ਮੈਂ ਚਾਹੁੰਦਾ ਤੁਸੀਂ ਸਾਰੇ ਤਰੱਕੀਆਂ ਕਰੋ। ਮੈਂ ਚਾਹੁੰਦਾ ਤੁਹਾਡੇ ਸਾਰਿਆਂ ਉੱਤੇ ਗੁਰੂ ਰਾਮਦਾਸ ਜੀ ਦਾ ਹੱਥ ਹੋਵੇ। ਮੈਂ ਚਾਹੁੰਦਾ ਬਾਬਾ ਦੀਪ ਸਿੰਘ ਜੀ ਦਾ ਇੱਕ ਇੱਕ ਪਿਆਰਾ ਹੋਵੇ। ਤੇ ਉਹ ਪਿਆਰਾ ਬਣਨ ਲਈ ਅੱਜ ਆ ਪ੍ਰਣ ਕਰ ਲਓ। ਪਹਿਲਾ ਪ੍ਰਣ, ਗੁਰੂ ਰਾਮਦਾਸ ਜੀ ਸਾਨੂੰ ਜਿਹੜਾ ਮਰਜ਼ੀ ਸੱਦੇ, ਜਿਹੜਾ ਮਰਜ਼ੀ ਕਹੇ, ਅੱਜ ਤੋਂ ਬਾਅਦ ਮਹਾਰਾਜ ਅਸੀਂ ਚੁਪਹਿਰਾ ਸਾਹਿਬ ਪਰਿਵਾਰ ਦਾ ਹਿੱਸਾ ਆ। ਗੁਰੂ ਰਾਮਦਾਸ ਜੀ ਪ੍ਰੇਰਨਾ ਤੁਸੀਂ ਕਰਨੀ, ਬਾਬਾ ਦੀਪ ਸਿੰਘ ਬਚਾ ਕੇ ਤੁਸੀਂ ਰੱਖਣਾ। ਅੱਜ ਤੋਂ ਬਾਅਦ ਅਸੀਂ ਕਿਸੇ ਵੀ ਕਲੱਬ ਪੱਬ ਦੇ ਰਾਹ ਦੇ ਉੱਤੇ ਨਹੀਂ ਜਾਵਾਂਗੇ।
ਪਰਮਾਤਮਾ ਹੱਥ ਦੇ ਕੇ ਬਚਾ ਲੈਂਦਾ ਆਪਣੇ ਭਗਤ ਨੂੰ। ਲੱਖ ਦਰਵਾਜ਼ਾ ਵੀ ਤੁਹਾਡੇ ਲਈ ਦੁਨੀਆ ਨੇ ਬੰਦ ਕਰਤਾ ਹੋਵੇ ਨਾ, ਕੱਲੇ ਕੱਲੇ ਬੰਦੇ ਨੇ ਤੁਹਾਡੀ ਬਾਂਹ ਛੱਡਤੀ ਹੋਵੇ, ਪਰ ਜਦੋਂ ਉਹ ਆਪਣੀ ਕਿਰਪਾ ਕਰਨ ਤੇ ਆ ਗਿਆ ਨਾ, ਲੱਖ ਛੱਡੋ ਕਰੋੜਾਂ ਦਰਵਾਜ਼ੇ ਖੋਲ੍ਹ ਦੇਣੇ ਤੁਹਾਡੇ ਲਈ। ਉਹਦੀ ਮਿਹਰ ਹੋ ਗਈ ਨਾ, ਤਾਂ ਉਹਨੇ ਦੁਨੀਆ ਭਰ ਦੇ ਸੁੱਖ ਖਜ਼ਾਨੇ ਤੁਹਾਡੇ ਲਈ ਅੱਗੇ ਕਰ ਦੇਣੇ ਆ ਕਿ ਜਿੰਨੇ ਮਰਜ਼ੀ ਸੁੱਖ ਭੋਗ ਹੋਣ, ਡਰਨਾ ਹੀ ਨਹੀਂ। ਮੈਂ ਕਹਿੰਦਾ ਬਾਬਾ ਦੀਪ ਸਿੰਘ ਤੇ ਭਰੋਸਾ ਰੱਖੋ, ਦੇਖਣਾ ਬਹੁਤ ਚੰਗਾ ਹੋਏਗਾ। ਇਹ ਸਮਝ ਲਓ ਹੁਣ ਕਿ ਦੁੱਖ ਨਿਕਲ ਗਏ, ਜਿੰਨਾ ਦੁੱਖ ਆਇਆ ਆਇਆ ਸੀ ਨਿਕਲ ਗਿਆ ਮਾਲਕ ਦਾ ਨਾਮ ਲੈ ਕੇ। ਹੁਣ ਅਗਲਾ ਸਮਾਂ ਜਿਹੜਾ ਬਾਬਾ ਦੀਪ ਸਿੰਘ ਜੀ ਤੁਹਾਡੀ ਜ਼ਿੰਦਗੀ 'ਚ ਲੈ ਕੇ ਆਣਗੇ ਨਾ, ਬੜਾ ਚੰਗਾ ਲੈ ਕੇ ਆਣਗੇ। ਦੇਖਣਾ ਆਪਣੇ ਆਪ ਹੀ ਜਿਹੜੇ ਕੰਮ ਫਸੇ ਨਾ, ਆਪਣੇ ਆਪ ਬਣੀ ਜਾਣੇ ਆ। ਤੁਸੀਂ ਸਵੇਰੇ ਉੱਠਦੇ ਆਪ ਹੀ ਕਹਿਣਾ ਕਿ ਬਾਬਾ ਦੀਪ ਸਿੰਘ ਜੀ, ਇਹ ਤਾਂ ਚੀਜ਼ ਹੀ ਨਾਮੁਮਕਿਨ ਸੀ, ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਸੀ ਮੈਨੂੰ ਮਿਲੇਗੀ, ਤੁਸੀਂ ਪਲਾਂ ਦੇ ਵਿੱਚ ਮੇਰੀ ਝੋਲੀ ਪਾਤੀ ਹੈ। ਇੰਨੇ ਖਜ਼ਾਨੇ ਪਾਣੇ ਤੁਹਾਡੀ ਝੋਲੀ 'ਚ, ਇੰਨੇ ਸੁੱਖ ਲੈ ਕੇ ਆਣੇ ਤੁਹਾਡੀ ਜ਼ਿੰਦਗੀ 'ਚ। ਇਹ ਪ੍ਰੀਖਿਆਵਾਂ ਦਾ ਸਮਾਂ ਜਦੋਂ ਖਤਮ ਹੁੰਦਾ ਨਾ, ਜਦੋਂ ਔਖੇ ਇਮਤਿਹਾਨ ਤੁਸੀਂ ਪਾਰ ਕਰਦੇ ਉਹਦਾ ਨਾਮ ਲੈ ਕੇ, ਤਾਂ ਅੱਗੇ ਫਿਰ ਸੁੱਖਾਂ ਦੇ ਰਸਤੇ ਸ਼ੁਰੂ ਹੋ ਜਾਂਦੇ ਆ। ਇੰਨੇ ਖਜ਼ਾਨੇ ਭਰ ਦਿੰਦਾ ਮਾਲਕ ਤੁਹਾਡੀ ਜ਼ਿੰਦਗੀ 'ਚ ਜਿਹੜੇ ਕਦੇ ਮੁੱਕ ਹੀ ਨਹੀਂ ਸਕਦੇ। ਕਦੇ ਵੀ ਸ਼ੱਕ ਨਹੀਂ ਕਰਨਾ ਆਪਣੇ ਮਾਲਕ ਤੇ, ਕਦੇ ਵੀ ਨਹੀਂ ਕਰਨਾ। ਭਰੋਸਾ ਰੱਖੋ, ਸਭ ਕੁਝ ਵਧੀਆ ਹੋਏਗਾ। ਜਿਹੜੇ ਸੱਚੇ ਦਿਲੋਂ ਪਿਆਰ ਕਰਦੇ ਬਾਬਾ।